ਆ ਬਾਈ ਸੰਗਰੂਰ ਦਾ ਮੁੰਡਾ, ਓਏ ਸ਼ਰਮ ਮੰਨ ਲਾ ਓਏ ਭਗਵੰਤ ਮਾਨਾ, ਸ਼ਰਮ ਮੰਨ ਓਏ, ਤੇਰੇ ਜ਼ਿਲ੍ਹੇ ਦਾ ਮੁੰਡਾ ਖੜਾ ਓਏ, ਤੂੰ ਇਹ ਹਰਿਆਣੇ ਦੇ ਬੰਦੇ ਨੂੰ ਨੌਕਰੀਆਂ ਦੇਗਾ ਸਾਡੇ। ਉਹ ਭਰਾਵਾ, ਇਹ ਕਹਿੰਦਾ ਟਾਈਮ ਹੀ ਨਹੀਂ ਦਿੰਦਾ ਮੈਨੂੰ, ਸੰਗਰੂਰ ਦਾ ਜਿਹੜਾ ਮੁੱਖ ਮੰਤਰੀ ਆ। ਬਾਈ ਯਾਰ ਬੋਲ ਨਾ ਪਲੀਜ਼, ਮੈਨੂੰ ਇਹ ਨਾ ਗੱਲ ਕਰੋ। ਆ ਦੇਖੋ ਜੀ, ਮੈਂ ਆਪਣੇ ਲੋਕਾਂ ਦੀ ਗੱਲ ਰੱਖੂਗਾ। ਆ ਮੁੰਡੇ ਦਾ ਦੱਸੋ ਕਸੂਰ ਕੀ ਆ? ਆ ਸਾਥੀ ਸਾਡੇ ਬੈਠੇ ਆ ਕਿਸਾਨ ਯੂਨੀਅਨ ਜਹਾਂਗੀਰ ਸਾਹਿਬ, ਨੋਟ ਕਰ ਲਿਓ ਗੱਲ। ਆ ਸੰਗਰੂਰ ਦਾ ਵਾਸੀ ਆ, ਆ ਭਗਵੰਤ ਮਾਨ ਨੂੰ ਖੱਤ ਬੰਦੇ ਨੂੰ ਇਹਨਾਂ ਨੇ ਵੋਟਾਂ ਪਾ ਕੇ ਬਣਾਇਆ। ਓਏ ਜੇ ਭਰਤੀ ਤੁਸੀਂ ਹਰਿਆਣੇ ਦੇ ਲੋਕਾਂ ਦੀ ਕਰੋਗੇ, ਤੁਸੀਂ ਸਾਡੇ ਪੰਜਾਬ ਦੇ ਨੌਜਵਾਨਾਂ ਦਾ ਰੁਜ਼ਗਾਰ ਖੋਹ ਰਹੇ ਹੋ। ਉਸ ਕਰਕੇ ਬੰਦੇ ਦਾ ਪੁੱਤ ਬਣ ਜਾ ਜੇ ਆਹ ਦੇਖੋ ਜੀ, ਜੁਗੇਸ਼ ਕੁਮਾਰ ਆ ਹਰਿਆਣੇ ਦਾ। ਆਹ ਹਰਿਆਣੇ ਦੇ ਲੋਕਾਂ ਨੂੰ ਨੌਕਰੀ ਦਿੱਤੀ ਜਾ ਰਹੀ ਹੈ ਕ੍ਰਿਸ਼ਨ ਕੁਮਾਰ ਵੱਲੋਂ ਜ਼ੀਰੋ ਜ਼ੀਰੋ ਨੰਬਰ ਵਾਲਿਆਂ ਨੂੰ। ਆਹ ਦੇਖੋ ਜੀ, ਆਹ ਸੁਮਿਤ ਕੁਮਾਰ, ਇਹ ਵੀ ਹਰਿਆਣੇ ਦੇ ਜੇਈ ਦੀ, ਇਹਨਾਂ ਨੂੰ ਨੌਕਰੀ ਦਿੱਤੀ ਜਾ ਰਹੀ ਹੈ ਕ੍ਰਿਸ਼ਨ ਕੁਮਾਰ ਭਗਵੰਤ ਮਾਨ ਵੱਲੋਂ ਜੇਈ ਮਹਿਕਮੇ 'ਚ। ਆਹ ਲਵਿਸ਼ ਗੋਇਲ ਆ, ਜ਼ੀਰੋ ਨੰਬਰ ਵਾਲੇ, ਜ਼ੀਰੋ ਨੰਬਰ ਵਾਲੇ, ਦਸਵੀਂ ਤੋਂ ਜ਼ੀਰੋ ਨੰਬਰ। ਆ ਦੇਖੋ ਕਿੱਡਾ ਧੱਕਾ ਹੋ ਰਿਹਾ। ਪੰਜਾਬ ਦੇ ਕਿਸਾਨੋ, ਮਜ਼ਦੂਰੋ, ਮੁਲਾਜ਼ਮੋ, ਤੁਸੀਂ ਜਾਗ ਜਾਓ। ਇਹ ਜੇ ਕ੍ਰਿਸ਼ਨ ਕੁਮਾਰ ਰਹਿ ਗਿਆ ਇੱਥੇ ਜਾਂ ਭਗਵੰਤ ਮਾਨ ਰਹਿ ਗਿਆ, ਤੁਹਾਡੇ ਬੱਚਿਆਂ ਦਾ ਭ- ਭਵਿੱਖ ਖਰਾਬ ਕਰ ਦੂ ਇਹ। ਇਹ ਮੈਂ ਮਾਫੀ ਦੁਬਾਰਾ ਚਾਹਾਂਗਾ ਕਿ ਅਸੀਂ ਮਸਲਾ ਪਹਿਲਾਂ ਦੱਸਣਾ ਸੀ। ਇਹ ਮਨਦੀਪ ਆ ਜੀ, ਇਹ ਵੀ ਹਰਿਆਣੇ ਤੋਂ, ਐਡਰੈਸ ਆ ਮੇਰੇ ਕੋਲੇ। ਔਰ ਮੈਂ ਬਹੁਤ ਜਲਦੀ ਸਟੇਟ ਪੱਧਰ ਤੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰੂੰਗਾ। ਮੈਂ ਪੁੱਛੂੰਗਾ ਭਗਵੰਤ ਮਾਨ ਨੂੰ ਵੀ ਤੂੰ ਕੀ ਕਰ ਰਿਹਾ? ਤੂੰ ਕ੍ਰਿਸ਼ਨ ਕੁਮਾਰ ਦਾ ਤੇਰੇ ਸਹੁਰੇ ਹੋਣਗੇ, ਤੇਰੇ ਸਹੁਰੇ ਹਰਿਆਣੇ ਦੇ ਹੈਗੇ ਆ ਜ਼ਰੂਰ, ਪਰ ਤੇਰੇ ਸਹੁਰੇ ਕਰਕੇ ਅਸੀਂ ਪੰਜਾਬ ਦੇ ਮੁੰਡਿਆਂ ਦੇ ਝੁੱਗੇ ਚੋੜ ਨਹੀਂ ਕਰਾਉਣੇ। ਉਸ ਕਰਕੇ ਮੈਨੂੰ ਕਹਿਣਾ, ਤੂੰ ਸਾਵਧਾਨ ਹੋ ਜਾ, ਤੇਰੇ ਪੋਤੜੇ ਫਰੋਲ ਦਾਂਗੇ ਅਸੀਂ। ਆਹ ਦੇਖੋ ਜੀ, ਅੱਗੇ ਵੀਰਵਾਲਾ ਰੈਂਕ ਸੈਵਨ, ਇਹ ਵੀ ਹਰਿਆਣੇ ਦਾ ਐਡਰੈਸ ਪੜ੍ਹ ਲਓ ਇੱਥੇ। ਇਹ ਕੋਈ ਕਾਗਜ਼ੀ ਗੱਲਾਂ ਨਹੀਂ ਮੈਂ ਕਰਦਾ। ਆਹ ਹਰਿਆਣੇ ਦੇ ਐਡਰੈਸ ਨੋਟ ਕਰ ਲਓ। ਆਹ ਦੇਖ ਲਓ ਧੂਰੀ ਦੇ ਲੋਕੋ, ਆਹ ਤੁਹਾਡੇ ਤੋਂ ਵੋਟਾਂ ਲੈ ਕੇ ਆਹ ਭਗਵੰਤ ਮਾਨ ਹਰਿਆਣੇ ਦੇ ਬੱਚਿਆਂ ਨੂੰ ਨੌਕਰੀ ਦੇ ਰਿਹਾ। ਆਹ ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਹੱਕ ਖੋਹ ਲਿਆ। ਮੈਂ ਸਰਦਾਰ ਬਲਦੇਵ ਸਿੰਘ ਭਾਈ ਰੂਪਾ ਸਾਹਿਬ, ਸਰਦਾਰ ਪੁਰਸ਼ੋਤਮ ਸਿੰਘ ਜੀ ਗਿੱਲ ਸਾਹਿਬ ਨੂੰ ਮੈਂ ਸਪੈਸ਼ਲ ਬਿਠਾਇਆ ਇੱਥੇ ਕਿ ਤੁਸੀਂ ਪਿੰਡਾਂ ਦੇ ਵਿੱਚ ਇਹ ਆਵਾਜ਼ ਲੈ ਕੇ ਜਾਓ ਕਿ ਜਿਹੜਾ ਇਹ ਭਗਵੰਤ ਮਾਨ ਆ, ਇਹ ਆਪਦੇ ਸਹੁਰੇ ਦਾ ਪੱਖ ਪੂਰ ਰਿਹਾ। ਉਸ ਕਰਕੇ ਛੱਬੀ ਸਟੂਡੈਂਟਾਂ ਨੂੰ ਇਹ ਹਰਿਆਣੇ ਦਿਆਂ ਨੂੰ ਨੌਕਰੀ ਦੇ ਰਿਹਾ। ਆ ਇੱਕ ਹੋਰ ਦੇਖ ਲਓ, ਅਭਿਸ਼ੇਕ ਨੈਣ, ਇਹ ਵੀ ਹਰਿਆਣੇ ਦਾ, ਸਾਡੇ ਕੋਲ ਐਡਰੈਸ ਹੈ ਇਹਨਾਂ ਦੇ। ਵੀਰ ਬਣ ਕੇ ਨਾ ਕਰੋ ਯਾਰ, ਪਲੀਜ਼ ਐ ਨਾ ਕਰੋ। ਹਾਂ, ਇਹ ਪੰਜਾਬ ਦੇ ਲੋਕਾਂ ਦਾ ਮੈਂ ਦੱਸਦਾ। ਉਸ ਕਰਕੇ ਵਿਕਾਸ ਨੈਣ, ਇਹ ਵੀ ਹਰਿਆਣੇ ਦਾ ਜੇਈ ਭਰਤੀ ਕਰਤਾ ਜੀ। ਭਗਵੰਤ ਮਾਨ ਨੂੰ ਪੁੱਛ ਲਓ। ਆ ਗੁਰਭੇਜ ਸਿੰਘ, ਇਹ ਵੀ ਹਰਿਆਣੇ ਦਾ। ਆ ਕ੍ਰਿਸ਼ਨ ਕੁਮਾਰ ਨੂੰ ਪੁੱਛੋ ਕਿ ਤੂੰ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਤਨਖਾਹ ਲੈਣਾ ਤੇ ਤੂੰ ਭਲਾ ਤੂੰ ਹਰਿਆਣੇ ਦੇ ਨੌਜਵਾਨਾਂ ਦਾ ਕਰੀ ਜਾਣਾ, ਇਹਦੇ ਜੁੱਤੀਆਂ ਮਾਰੋ, ਇਹਨੂੰ ਪੰਜਾਬ ਤੋਂ ਦਫਾ ਕਰੋ। ਔਰ ਮੇਰਾ ਸਾਥੀ ਖੜਾ ਗੁਰਵਿੰਦਰ ਸਿੰਘ, ਇਹ ਵੀ ਵਿਚਾਰਾ ਇਹ ਇਹਦਾ ਜਾਂ ਇਹਦੇ ਤੇ ਕ੍ਰਿਸ਼ਨ ਕੁਮਾਰ ਦੇ ਜਾਲ ਦਾ ਜਿਹੜਾ ਇਹਦੇ ਤੇ ਅਸਰ ਹੋਇਆ, ਔਰ ਇਹ ਵੀ ਖੜਾ ਵਿਚਾਰਾ ਨਹੀਂ ਜਈ ਲੱਗ ਜਾਂਦਾ। ਜਦੋਂ ਰੱਖਣੇ ਤਾਂ ਆਪਾਂ ਹਰਿਆਣੇ ਦੇ ਮੁੰਡੇ ਆ ਜਈ, ਜੇ ਤੁਸੀਂ ਹਰਿਆਣੇ ਦੀ ਜਈ ਐਸਡੀਓ ਰੱਖ ਲਓਗੇ, ਉਹ ਤੁਸੀਂ ਪੰਜਾਬ ਦੇ ਲੋਕਾਂ ਦਾ ਭਲਾ ਕਿਵੇਂ ਹੋਊਗਾ? ਓਏ ਲੋਕੋ, ਤੁਸੀਂ ਸਮਝ ਲਓ। ਓਏ ਅੱਜ ਵੀ ਇੱਥੇ ਕੋਈ ਮੈਂ ਬਾਹਲਾ ਵੱਡਾ ਇਕੱਠ ਨਹੀਂ ਸਮਝਦਾ। ਜਿਹੜੇ ਹਿਸਾਬ ਨਾਲ ਇਹ ਪੰਜਾਬ ਦੇ ਪਾਣੀਆਂ ਦਾ ਮੁੱਦਾ ਸੀ, ਇਹ ਜ਼ੀਰੋ ਪਰਸੈਂਟ ਇਕੱਠ ਵੀ ਨਹੀਂ ਹੈਗਾ। ਇਹ ਇਕੱਲਾ ਗੈਰੀ ਬੁੱਟਰ ਜਾਂ ਉਹਦੀ ਸਮੁੱਚੀ ਟੀਮ ਇਹ ਪੰਜਾਬ ਦੇ ਪਾਣੀਆਂ ਨੂੰ ਨਹੀਂ ਬਚਾ ਸਕਦੀ, ਜਿੰਨਾ ਚਿਰ ਲੋਕਾਂ ਦੇ ਚੁੱਲ੍ਹਿਆਂ ਤੇ ਤੇ ਗੱਲ ਨਹੀਂ ਜਾਂਦੀ। ਉਸ ਕਰਕੇ ਮੈਂ ਬਲਦੇਵ ਸਿੰਘ ਭਾਈ ਰੂਪਾ ਸਾਹਿਬ, ਸਰਦਾਰ ਪਰਸ਼ੋਤਮ ਸਿੰਘ ਜੀ ਗਿੱਲ ਸਾਹਿਬ, ਜਹਾਂਗੀਰ ਸਾਹਿਬ ਸਾਡੇ ਬੈਠੇ ਆ ਦਿੱਗਜ ਨੇਤਾ, ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਉਹ ਇਹਨਾਂ ਨੂੰ ਜਲੰਧਰ ਜ਼ਿਮਨੀ ਦੇ ਵਿੱਚ ਜਾ ਕੇ ਪੁੱਛੋ, ਓਏ ਹਰਿਆਣੇ ਦੇ ਲੋਕ ਭਰਤੀ ਕਰਕੇ ਸਾਡੇ ਨੌਜਵਾਨਾਂ ਦਾ ਗਲਾ ਕਿਉਂ ਘੁੱਟੀ ਜਾਂਦੇ ਆ? ਆਹ ਹੁਣ ਹੈਗਾ ਇੱਕ ਅਮਿਤ ਕੁਮਾਰ, ਇਹ ਵੀ ਹਰਿਆਣੇ ਦਾ ਜੀ, ਇਹਦਾ ਮੇਰੇ ਕੋਲ ਨੋਟ ਐਡਰੈਸ ਨੋਟ ਕਰ ਲਿਓ ਹਰਿਆਣੇ ਦਾ। ਪ੍ਰਦੀਪ ਜੀ, ਇਹ ਵੀ ਹਰਿਆਣੇ ਦੇ ਪੁੱਤ ਆਗੇ। ਭਰਾਵੋ, ਸਮਾਂ ਸਮਾਂ ਮੇਰੇ ਕੋਲ ਬਹੁਤ ਘੱਟ ਆ ਤੇ ਛੱਬੀ ਸਟੂਡੈਂਟ ਆ ਗਏ। ਇਹ ਹਰਿਆਣੇ ਦੇ ਜੇਈ ਭਰਤੀ ਕਰਾ ਰਿਹਾ ਸੀ ਕ੍ਰਿਸ਼ਨ ਕੁਮਾਰ, ਟ੍ਰਿਪਲ ਪੀ ਐਸ ਦਾ ਚੇਅਰਮੈਨ ਆ ਹਰਿਆਣੇ ਦਾ ਕ੍ਰਿਸ਼ਨ ਕੁਮਾਰ। ਉਹ ਮੈਂ ਤੁਹਾਨੂੰ ਉਹ ਮੇਰੀ ਆਵਾਜ਼ ਵੀ ਨਹੀਂ ਕੰਮ ਕਰਦੀ, ਮੈਂ ਲਗਾਤਾਰ ਡੇਢ ਮਹੀਨੇ ਤੋਂ ਸੌਂ ਵੀ ਨਹੀਂ ਸਕਿਆ। ਆ ਮੇਰਾ ਮੁੰਡਾ ਮੇਰੇ ਨਾਲ ਹੀ ਆਇਆ, ਮੈਂ ਬੁਲਾ ਹੀ ਦਿੰਦਾ, ਠੀਕ ਆ। ਉਹ ਮੈਂ ਇਹਨੂੰ ਵੀ ਕਿਹਾ, ਭਰਾਵਾ ਮੇਰੀ ਤੋਂ ਨੌਕਰੀ ਨੌਕਰੀ ਦੀ ਆਸ ਨਾ ਕਰਿਓ, ਮੈਂ ਨਹੀਂ, ਮੈਂ ਤਾਂ ਪੰਜਾਬ ਦੇ ਲੋਕਾਂ ਪਿੱਛੇ ਲੜੂੰਗਾ। ਇਹਨੂੰ ਕਿਹਾ, ਪੜ੍ਹ ਲਿਖ ਲਾ, ਡਾਕਟਰ ਬਣਨਾ ਡਾਕਟਰ ਬਣ ਜਾ, ਜੋ ਮਰਜ਼ੀ ਕਰ, ਪਰ ਮੇਰੇ ਤੋਂ ਆਸ ਨਾ ਕਰੀ, ਮੈਂ ਤਾਂ ਪੰਜਾਬ ਦੇ ਲੋਕਾਂ ਵਾਸਤੇ ਆਵਾਜ਼ ਬੁਲੰਦ ਕਰੂੰਗਾ। ਪਰਿਵਾਰ ਨੂੰ ਵੀ ਕਹਿੰਦਾ ਇਹ ਗੱਲ। ਜੇ ਭਰਾਵੋ, ਜੇ ਇੱਥੇ ਹਰਿਆਣੇ ਦੇ ਲੋਕਾਂ ਦੀ ਭਰਤੀ ਹੋਈ ਗਈ, ਉਹ ਤੁਹਾਡੇ ਚੁੱਲ੍ਹਿਆਂ ਦੀ ਅੱਗ, ਤੁਹਾਡੀ ਚੁੱਲ੍ਹਿਆਂ ਦੀ ਅੱਗ ਬੰਦ ਹੋ ਜਾਊ। ਲੋਕੋ ਤੁਸੀਂ ਜਾਗ ਜਾਓ, ਲੋਕੋ ਤੁਸੀਂ ਜਾਗ ਲਓ। ਮੈਂ ਇਹ ਤੋਂ ਵੱਧ ਸਮਾਂ ਨਹੀਂ ਬੋਲ ਸਕਦਾ, ਇਹ ਜ਼ਿਆਦਾ ਫਿਰ ਮੈਂ ਦੋ ਵਜੇ ਤੱਕ ਦਾ ਸਮਾਂ ਦਿੱਤਾ ਕੱਲ੍ਹ ਨੂੰ। ਇਹ ਸਰਕਾਰ ਨੂੰ, ਜੇਕਰ ਸਰਕਾਰ ਨੇ ਗੱਲ ਨਾ ਖੋਲੀ ਸਾਡੀ, ਤਾਂ ਫਿਰ ਜਿਮਨੀ ਦੇ ਵਿੱਚ, ਜਿਮਨੀ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਅਸੀਂ ਦੱਸਾਂਗੇ ਕਿ ਕਿਹੜੇ ਭਾਅ ਵਿਕਦੀ ਆ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਰਦਾਰ ਤੇਜਿੰਦਰ ਸਿੰਘ ਜੀ ਨੰਗਲ, ਸੂਬਾ ਪ੍ਰਧਾਨ ਡੀਸੀ ਦਫ਼ਤਰ ਯੂਨੀਅਨ, ਪੰਜਾਬ ਦੇ ਜਿੰਨੇ ਡੀਸੀ ਦਫ਼ਤਰ ਤੇ ਜਿਹੜੀ ਸਰਕਾਰ ਚੱਲਦੀ ਆ ਉਹ ਡੀਸੀ ਦਫ਼ਤਰ ਤੋਂ ਚੱਲਦੀ ਆ। ਤੇ ਮੇਰੇ ਭਰਾ ਨੇ ਭਾਵੇਂ ਮੈਨੂੰ ਵੱਡਾ ਸਮਝ ਲਏ ਤੇ ਭਾਵੇਂ ਛੋਟਾ ਸਮਝ ਲਏ, ਮੈਨੂੰ ਕਿੱਡਾ ਮਾਣ ਦਿੱਤਾ ਕਿ ਪ੍ਰਧਾਨ ਸਾਹਿਬ, ਗੈਰੀ ਬੁੱਟਰ ਸਾਹਿਬ, ਜੇਕਰ ਤੇਰੀ ਆਵਾਜ਼ ਨਾ ਸੁਣੀ ਗਈ, ਅਸੀਂ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਦੇ ਜਿਹੜੇ ਦਫ਼ਤਰਾਂ ਨੂੰ ਲੋਕ ਲਾ ਲਾਂਗੇ, ਅਸੀਂ ਕੰਮ ਬੰਦ ਕਰ ਦਾਂਗੇ। ਇਹ ਹੁੰਦੀ ਹੈ ਗੱਲ। ਬਾਕੀ ਪ੍ਰਧਾਨ ਸਾਹਿਬ ਨੇ ਜਿਹੜੀ ਆਵਾਜ਼ ਬੁਲੰਦ ਕਰੀ ਆ। ਭਰਾਵੋ, ਆਹ ਮੁੰਡਾ ਖੜਾ, ਕਿਹੜਾ ਪਿੰਡ, ਕਿਹੜਾ ਪਿੰਡ ਆ ਇਧਰ ਆ? ਬਾਈ ਸੰਗਰੂਰ ਦਾ ਮੁੰਡਾ। ਓਏ ਸ਼ਰਮ ਮੰਨ ਲਾ ਓਏ ਭਗਵੰਤ ਮਾਨਾ, ਸ਼ਰਮ ਮੰਨ ਉਹ ਤੇਰੇ ਜ਼ਿਲ੍ਹੇ ਦਾ ਮੁੰਡਾ ਖੜਾ, ਉਹ ਤੂੰ ਇਹ ਹਰਿਆਣੇ ਦੇ ਬੰਦੇ ਨੂੰ ਨੌਕਰੀਆਂ ਦੇਗਾ ਸਾਡੇ। ਉਹ ਭਰਾਵਾ, ਇਹ ਕਹਿੰਦਾ ਟਾਈਮ ਹੀ ਨਹੀਂ ਦਿੰਦਾ ਮੈਨੂੰ, ਸੰਗਰੂਰ ਦਾ ਮੇਰਾ ਮੁੱਖ ਮੰਤਰੀ ਆ। ਭਾਈ ਯਾਰ ਬੋਲ ਨਾ ਪਲੀਜ਼, ਮੈਨੂੰ ਇਹ ਨਾ ਗੱਲ ਕਰੋ। ਆ ਦੇਖੋ ਜੀ, ਮੈਂ ਆਪਣੇ ਲੋਕਾਂ ਦੀ ਗੱਲ ਰੱਖੂੰਗਾ। ਆ ਮੁੰਡੇ ਦਾ ਦੱਸੋ ਕਸੂਰ ਕੀ ਆ? ਆ ਸਾਥੀ ਸਾਡੇ ਬੈਠੇ ਆ ਕਿਸਾਨ ਯੂਨੀਅਨ ਜਹਾਂਗੀਰ ਸਾਹਿਬ, ਨੋਟ ਕਰ ਲਿਓ ਗੱਲ। ਆ ਸੰਗਰੂਰ ਦਾ ਵਾਸੀ ਆ। ਆ ਭਗਵੰਤ ਮਾਨ ਨੂੰ ਖੱਤ ਬੰਦੇ ਨੂੰ ਇਹਨਾਂ ਨੇ ਵੋਟਾਂ ਪਾ ਕੇ ਲਗਾਇਆ। ਓਏ, ਜਿਹੜੇ ਭਰਤੀ ਤੁਸੀਂ ਹਰਿਆਣੇ ਦੇ ਲੋਕਾਂ ਦੀ ਕਰੋਗੇ, ਤੁਸੀਂ ਸਾਡੇ ਪੰਜਾਬ ਦੇ ਨੌਜਵਾਨਾਂ ਦਾ ਰੁਜ਼ਗਾਰ ਖੋ ਰਹੇ ਹੋ। ਉਸ ਕਰਕੇ ਬੰਦੇ ਦਾ ਪੁੱਤ ਬਣ ਜਾ। ਜੇ ਤੂੰ ਨਾ ਬਣਿਆ ਤਾਂ ਤੈਨੂੰ ਇਹ ਕੁਰਸੀ ਤੋਂ ਖਿੱਚ ਕੇ ਲਿਆਵਾਂਗੇ। ਬਹੁਤ ਬਹੁਤ ਧੰਨਵਾਦ ਜਿੰਨੀਆਂ ਜਥੇਬੰਦੀਆਂ।
ਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।